फगवाड़ा के स्थानिक होटल में पंजाब के ਸਾਬਕਾ ਮੁੱਖ ਮੰਤਰੀ Sardar Charnjit singh channi ने कांग्रेसी नेताओं के साथ की मीटिंग। इस मौके पर कांग्रेसी नेता हनी धालीवाल, अरदास वेलफेयर सोसाइटी के प्रधान जतिंदर बॉबी, कौंसलर तरनजीत वालिया, कौंसलर संजीव बुग्गा, कांग्रेसी नेता गुरजीत वालिया, कांग्रेसी नेता प्रमोद जोशी के अलावा कांग्रेसी वर्कर मौजूद थे। फगवाड़ा से ललित शर्मा और पुनीत की रिपोर्ट।
ਖੋਲ ਜਾਓ ਯਾਰ ਪਿੱਛੇ ਨੂੰ। ਆ ਜਾ ਪਿੱਛੇ ਨੂੰ ਬਬਲੂ। ਬਬਲੂ ਪਿੱਛੇ ਆ ਜਾ।
ਠੀਕ ਹੈ ਸਰ।
ਸਰ, ਇੱਕ ਫੋਟੋ ਕਰਾ ਲਓ ਪਲੀਜ਼। ਸਰ ਜੀ ਸਾਹਮਣੇ, ਹਾਂਜੀ। ਠੀਕ ਹੈ ਸਰ।
ਸੌਰਵ ਭਾਜੀ ਕਰਾ ਲਓ। ਸੌਰਵ ਹੋਇਓ ਹੋਇਓ।
ਸੌਰਵ ਭਾਜੀ ਸਾਹਮਣੇ, ਸਾਹਮਣੇ ਸਰ। ਡਾਗਰ ਸਾਹਿਬ, ਕੀ ਕਰੀ ਜਾਂਦੇ ਤੁਸੀਂ?
ਪੂਰਵ ਸੀਐਮ Sardar Charnjit singh channi ਜੀ ਫਗਵਾੜਾ ਵਿਖੇ ਆਏ ਸੀਗੇ ਔਰ ਉਹ ਸਾਡੇ ਸਾਰੇ ਜਣੇ ਕੌਂਸਲਰ ਸਾਹਿਬਾਨ ਔਰ ਸਾਡੇ ਕਮਲ ਧਾਲੀਵਾਲ ਜੀ ਔਰ ਸਾਡਾ ਛੋਟਾ ਵੀਰ ਜਤਿੰਦਰ ਬੌਬੀ ਜੀ, ਜਿਨ੍ਹਾਂ ਦੇ ਮਤਲਬ ਸੁਨੇਹੇ ਤੇ ਉਹ ਇੱਥੇ ਪਹੁੰਚੇ ਆ। ਔਰ ਮੈਂ ਸਮਝਦਾ ਕਿ ਜੋ ਜੋ ਗੱਲਾਂ ਸਾਡੇ ਨਾਲ ਉਹ ਕਰਕੇ ਗਏ ਆ, ਆਉਣ ਵਾਲਾ ਟਾਈਮ ਜਿਹੜਾ ਕਾਂਗਰਸ ਨੂੰ ਕਿੱਦਾਂ ਲਾਮਬੰਦ ਕਰਨਾ, ਕਾਂਗਰਸ ਦੇ ਵਰਕਰ ਨੂੰ ਕਿੱਦਾਂ ਸੰਭਾਲਣਾ ਜਾਂ ਕਾਂਗਰਸ ਦੇ ਵਰਕਰ ਨੂੰ ਤਕੜਾ ਕਰਨ ਦੇ ਲਈ ਉਹਨਾਂ ਨੇ ਅੱਜ ਇੱਕ ਸਾਡੇ ਨਾਲ ਗੁਪਤ ਮੀਟਿੰਗ ਜਿਹੜੀ ਕੀਤੀ ਹੈ। ਔਰ ਬਹੁਤ ਸਾਰਿਆਂ ਨੂੰ ਉਹਨਾਂ ਦੇ ਨਾਲ ਜਿੰਨੇ ਸਾਡੇ ਕੌਂਸਲਰ ਸਾਹਿਬਾਨ ਸੀ, ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਉਹਨਾਂ ਦਾ ਜਿਹੜਾ ਮਿਲਣ ਦਾ ਰਵੱਈਆ, ਉਹਨਾਂ ਨੂੰ ਮਿਲ ਕੇ ਸਾਰਿਆਂ ਦੇ ਵਿੱਚ ਜਿਹੜਾ ਇੱਕ ਹੌਸਲਾ ਪੈਦਾ ਹੋਇਆ ਵੀ ਕਿੱਦਾਂ ਅਸੀਂ ਜਿਹੜੀ ਇਹ ਸਰਕਾਰ ਆ, ਇਹਦੇ ਨਾਲ ਕਿੱਦਾਂ ਲੜਾਈ ਲੜਨੀ ਹੈ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ, ਕਿਉਂਕਿ ਉਹਨਾਂ ਦਾ ਵੀ ਜਿਹੜੀ ਇਹ ਹੋਣੀ ਸੀ ਬਾਈਟ, ਸਾਡੇ ਜਿਹੜੇ ਹਲਕਾ ਇੰਚਾਰਜ ਆ, ਸਾਡੇ ਐਮਐਲਏ ਸਾਹਿਬ, ਉਹ ਅੱਜ ਆਊਟ ਆਫ ਸਟੇਸ਼ਨ ਸੀਗੇ। ਸੋ ਉਹ ਕਹਿੰਦੇ ਵੀ ਮੈਂ ਪ੍ਰੋਟੋਕਾਲ ਤੋਂ ਮਤਲਬ ਪਰੇ ਹੋ ਕੇ ਮੈਂ ਚੱਲਣਾ ਨਹੀਂ। ਸੋ ਨਹੀਂ ਤਾਂ ਉਹਨਾਂ ਨੇ ਬੋਲ ਕੇ ਜਾਣਾ ਸੀ। ਸੋ ਮੈਂ ਉਹਨਾਂ ਦੇ ਇੱਥੇ ਆਉਣ ਤੇ ਅੱਜ ਜਿਹੜੇ ਸਾਡੇ ਵਰਕਰ ਆ ਕਾਂਗਰਸ ਪਾਰਟੀ ਦੇ, ਸਾਡੇ ਕੌਂਸਲਰ ਸਾਹਿਬਾਨ ਆ, ਸਾਰਿਆਂ ਨੂੰ ਜਿਹੜੀ ਖੁਸ਼ੀ ਅੱਜ ਉਹਨਾਂ ਦੇ ਆਉਣ ਤੇ ਹੋਈ ਆ। ਔਰ ਜਿਹੜਾ ਆਉਣ ਵਾਲਾ ਟਾਈਮ ਆ, ਸਾਡੀ ਕਾਂਗਰਸ ਪਾਰਟੀ ਦਾ ਟਾਈਮ ਆ ਰਿਹਾ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਘਬਰਾਉਣ ਦੀ ਲੋੜ ਨਹੀਂ। ਜਿੰਨਾ ਵੀ ਵੱਧ ਤੋਂ ਵੱਧ ਅਸੀਂ ਆਪਣੇ ਕਾਂਗਰਸੀਆਂ ਦਾ, ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਨਾਲ ਇਕੱਠੇ ਹੋਈਏ ਔਰ ਕਾਂਗਰਸ ਨੂੰ ਲਾਮਬੰਦ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਫਿਰ ਮੈਂ ਇੱਕਦਮ ਹੀ ਮੈਂ ਕਿਹਾ ਜਲੰਧਰ ਮਿਲਣਾ ਵਾ, ਮੈਂ ਕਿਹਾ ਇੱਥੇ ਹੀ ਰੋਕ ਲਓ ਭਾਜੀ ਨੂੰ।
ਜਿਹੜੀ ਚਾਹੀਦੀ ਸੀ ਮਿਲ ਗਈ।
ਕਰਕੇ ਹੀ ਸਿਰ ਤੇ ਤਾਜ ਸਜਦੇ ਆ ਜੀ। ਇਹ ਬੜੀ ਮਿਹਨਤ ਵਾਲੇ, ਸਾਰੇ ਮਿਹਨਤ ਵਾਲੇ ਆ। ਮੈਂ ਤਾਂ ਕੁਝ ਵੀ ਨਹੀਂ ਕਰਦਾ, ਮੈਂ ਤਾਂ ਕਹਿ ਰਿਹਾ ਨਹੀਂ ਜਲੰਧਰ ਆ ਫਗਵਾੜੇ ਦੇ ਸਹੀ।
ਸਾਡਾ ਨਾ, ਸਾਡੇ 'ਚ ਵੀ ਪਾਰਟੀ 'ਚ ਪ੍ਰੋਟੋਕੋਲ ਹੁੰਦਾ, ਪਹਿਲਾਂ ਐਮਐਲਏ ਨੂੰ ਦੱਸਣਾ ਹੁੰਦਾ, ਭਾਈ ਮੈਂ ਆਉਣਾ ਉੱਥੇ।
ਐਮਐਲਏ ਸਾਹਿਬ।
ਪਤਾ ਨਹੀਂ ਸੀ ਤੁਸੀਂ ਇੱਥੇ।
ਇਹ ਭਾਜੀ ਸਾਰੇ ਐਮਸੀ ਆ ਔਰ ਕੱਟੜ ਕਾਂਗਰਸੀ, ਇਹਨਾਂ ਦੇ ਖੂਨ ਚ ਵੀ।
ਨਾ ਹੁਣੇ ਮੈਂ ਕਿਸੇ ਦੇ ਘਰ।